ਹਾਂਜੀ ਕਰ ਦੋ ਭਾਜੀ ਕਰੋ ਸ਼ੁਰੂਜੀ ਕਰੋ ਮੇਰੀ ਗੱਲ ਕਰਦੇ ਕੱਲ੍ਹ ਦੁਬਾਰਾ ਕਰਾਂਗੇ ਕੱਲ੍ਹ ਯਾਨੀ ਕਿ ਅੱਜ ਨਹੀਂ ਅੱਗੇ ਬੜੀ ਗੱਲ ਹੈ ਅੱਜ ਆਪਣੀ ਪ੍ਰੈਸ ਕਾਨਫਰੰਸ ਵਿੱਚ ਇੱਕ ਤਾਂ ਜਿਹੜਾ ਕੇਂਦਰ ਸਰਕਾਰ ਦਾ ਹੁਣ ਤੱਕ ਦਾ ਰਵੱਈਆ ਵਾ ਉਹਦੇ ਵਿੱਚ ਜਿਹੜਾ ਨਵਾਂ ਪਹਿਲਾਂ ਵੀ ਸੀਗਾ ਤੇ ਇੱਕ ਨਵਾਂ ਆਇਆ ਦੌਰ ਵੀ ਜਿਵੇਂ ਉਹ ਉਹਨਾਂ ਨੇ ਨਵੇਂ ਸਿਰ ਤੋਂ ਹੀ ਇਲਜ਼ਾਮ ਸ਼ੁਰੂ ਕਰ ਦਿੱਤੇ ਆ ਕਿ ਕਿਸਾਨਾਂ ਆਗੂਆਂ ਨੂੰ ਇਹ ਅੰਦੋਲਨ ਦੀ ਬਾਹਰੋਂ ਫੰਡਿੰਗ ਹੁੰਦੀ ਆ ਤੇ ਇਹ ਅੰਦੋਲਨ ਵਿਦੇਸ਼ਾਂ ਤੋਂ ਕੰਟਰੋਲ ਹੁੰਦਾ ਵਾ ਮਤਲਬ ਅੰਦੋਲਨ ਨੂੰ ਬਦਨਾਮ ਕਰਨ ਲਈ ਇੱਕ ਨਵਾਂ ਹਤਕੰਡਾ ਆ ਇੱਕ ਨਵਾਂ ਹੋਰ ਰੂਪ ਆਇਆ ਵੀ ਜਿਵੇਂ ਆਰਟੀਆਂ ਦੇ ਖਿਲਾਫ ਛਾਪੇਮਾਰੀ ਹੋਈ ਆ ਇਨਕਮ ਟੈਕਸ ਡਿਪਾਰਟਮੈਂਟਨ ਲੋ ਜੇ ਉਹਨਾਂ ਨੂੰ ਵੀ ਕਿਹਾ ਜਾਂਦਾ ਵੀ ਤੁਸੀਂ ਸਪੋਰਟ ਕਰਦੇ ਜੇ ਇਸ ਅੰਦੋਲਨ ਦੀ ਤੇ ਉਹਦੇ ਤੇ ਸਾਡਾ ਇਨਾ ਹੀ ਕਹਿਣਾ ਵੀ ਇਹ ਬਦਲੇ ਦੀ ਭਾਵਨਾ ਨਾਲ ਹੁਣ ਮੋਦੀ ਸਰਕਾਰ ਇਹ ਕੁਝ ਕਰ ਰਹੀ ਆ ਅਕਾਲੀ ਭਾਜਪਾ ਦੀ 10 ਸਾਲ ਪੰਜਾਬ 'ਚ ਸਰਕਾਰ ਰਹੀ ਆ ਜੇ ਲੱਗਦਾ ਸੀ ਵੀ ਕਾਨੂੰਨ ਦਾ ਕੁਛ ਅਜਿਹਾ ਗੱਲ ਤੋਂ ਕਰ ਰਹੇ ਆ ਤੇ ਉਸ ਸਮੇਂ ਵਿੱਚ ਉਹਨਾਂ ਨੇ ਕਦੀ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਤੇ ਹੁਣ ਹੀ ਕੋਈ ਕਾਰਵਾਈ ਕਰਨ ਦੀ ਲੋੜ ਪਈ ਆ ਸ਼ਾਇਦ ਉਹਨਾਂ ਨੂੰ ਲੱਗਦਾ ਵੀ ਇਸ ਤਰੀਕੇ ਨਾਲ ਕਿਸਾਨਾਂ ਦੀ ਹਮਾਇਤ ਜਿਹੜੀ ਆ ਪੰਜਾਬ ਦੇ ਵਿੱਚ ਵਪਾਰੀ ਤਬਕਾ ਜਾਂ ਹੋਰ ਤਬਕੇ ਜਿਹੜੇ ਕਰ ਰਹੇ ਆ ਉਹਨਾਂ ਨੂੰ ਜਿਹੜੇ ਆ ਵਾਪਸ ਕਰਵਾ ਦਾਂਗੇ ਅਗਲੀ ਗੱਲ ਵੀ ਪ੍ਰਧਾਨ ਮੰਤਰੀ ਜੀ ਪੈਰਲਲ ਖੇਤੀ ਕਾਨੂੰਨਾਂ ਨੂੰ ਵਾਜਬ ਤੇ ਸਹੀ ਦੱਸਣ ਲਈ ਅੱਡ-ਅੱਟ ਥਾਵਾਂ ਤੇ ਵਿਚਾਰ ਚਰਚਾ ਕਰਦੇ ਨੇ ਕਿਸਾਨਾਂ ਨਾਲ ਪਰ ਜਿਹੜੇ ਕਿਸਾਨ ਉਹਨਾਂ ਦੇ ਦਰ ਤੇ ਆ ਕੇ ਬੈਠੇ ਨੇ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਕੋਲੇ ਉਹਨਾਂ ਨੂੰ ਮਿਲਦਾ ਸਮਾਂ ਨਹੀਂ ਹੈਗਾ ਸੋ ਇਹ ਸਕੀਮ ਪਹਿਲੋ ਪੰਜਾਬ ਵਿੱਚ ਇਹਨਾਂ ਨੇ ਜਮਾਈ ਹੋਈ ਆ ਉਹ ਇੱਕ ਬੰਨੇ ਮੀਟਿੰਗ ਕਰਦੇ ਸੀ ਇੱਕ ਬੰਨੇ ਉਹਨਾਂ ਦੇ ਲੀਡਰਸ ਪੰਜਾਬ ਦੇ ਦਫ਼ਤਰਾਂ ਦੇ ਵਿੱਚ ਕੋਈ ਆਪਦੇ ਹਮੈਚੀ ਸਾਧਕੇ ਉਹ ਕਹਿੰਦੇ ਹੁੰਦੇ ਸੀ ਵੀ ਅਸੀਂ ਕਿਸਾਨਾਂ ਨੂੰ ਸਮਝਾ ਰਹੇ ਹਾਂ ਸੋ ਪੰਜਾਬ ਵਿੱਚ ਫੇਲ ਹੋਇਆ ਇਹ ਪ੍ਰੋਗਰਾਮ ਆ ਜਿਹੜਾ ਹਰਿਆਣੇ ਵਿੱਚ ਫੇਲ ਹੋ ਰਿਹਾ ਹੁਣ ਦੇਸ਼ ਦੇ ਵਿੱਚ ਅਜਮਾਇਆ ਜਾ ਰਿਹਾ ਪੰਜਾਬੀਆਂ ਨੇ ਪੂਰੀ ਤਰ੍ਹਾਂ ਭਾਜਪਾ ਦਾ ਸਮਾਜਿਕ ਬਾਈਕਾਟ ਹੀ ਕੀਤਾ ਹੋਇਆ ਪੰਜਾਬ ਦੇ ਵਿੱਚ ਤੇ ਮੈਨੂੰ ਨਹੀਂ ਲੱਗਦਾ ਵੀ ਉਹ ਦੇਸ਼ ਦੇ ਵਿੱਚ ਅਜੇ ਹੀ ਕੰਮ ਕਰਕੇ ਉਹ ਸਫਲ ਹੋ ਜਾਣਗੇ ਤੇ ਜਿਵੇਂ ਕਾਰਪੋਰੇਟ ਘਰਾਣਿਆਂ ਚੋਂ ਅੰਬਾਨੀ ਤੇ ਅੰਡਾਨੀ ਲਗਾਤਾਰ ਖਾਸ ਕਰਕੇ ਪ੍ਰੈਸ ਦੇ ਵਿੱਚ ਇੱਕ ਇਸ਼ਤਿਹਾਰ ਦੇ ਕੇ ਲਗਾਤਾਰ ਇਹ ਗੱਲਾਂ ਲੋਕਾਂ 'ਚ ਲੈ ਕੇ ਜਾ ਰਹੇ ਆ ਕਿ ਅਸੀਂ ਜ਼ਮੀਨਾਂ ਕਿਸਾਨਾਂ ਦੀਆਂ ਨਹੀਂ ਲੈਣੀਆਂ ਅਸੀਂ ਕਿਸਾਨਾਂ ਦੇ ਅਨਾਜ ਸਿੱਧਾ ਨਹੀਂ ਖਰੀਦਣਾ ਭਲਾ ਕੀ ਲੋੜ ਪੈ ਗਈ ਆ ਵੀ ਜੇ ਉਹਨਾਂ ਨੇ ਕੁਝ ਨਹੀਂ ਕਰਨਾ ਤੇ ਉਹਨਾਂ ਨੂੰ ਸਫਾਈਆਂ ਦੇਣ ਦੀ ਲੋੜ ਪੈ ਰਹੀ ਆ ਤੇ ਦੁਆ ਤੇਰਾ ਵੱਲੋਂ ਕਾਰਪੋਰੇਟ ਵੱਲੋਂ ਵੀ ਤੇ ਸਰਕਾਰ ਵੱਲੋਂ ਵੀ ਆਪ ਦੀ ਸਫਾਈ ਦੇਣ ਤੇ ਪੂਰੀ ਤਰ੍ਹਾਂ ਜੋਰ ਲੱਗਾ ਹੋਇਆ ਵਾ ਸੋ ਇਹ ਵੀ ਕਿਸਾਨ ਅੰਦੋਲਨ ਨੂੰ ਢਾ ਲਾਉਂਦਾ ਇੱਕ ਤਰੀਕੇ ਕਰਿਆ ਇੱਕ ਹੋਰ ਤਰੀਕੇ ਕਰਿਆ ਵੀ ਅੰਦੋਲਨ ਦੇ ਵਿੱਚ ਕੁਸ਼ਰਾਰਤੀ ਬੰਦੇ ਵਾਰ ਦਿੱਤੇ ਜਾਣ ਤੁਹਾਨੂੰ ਜਾਣ ਕੇ ਉਹ ਵੀ ਜਿੱਦਣ ਅਸੀਂ ਆ ਕੇ ਇੱਥੇ ਬੈਠੇ ਸੀਗੇ ਉਦੋਂ ਸਾਡੇ ਤੇ ਵੱਟੇ ਮਾਰੇ ਗਏ ਇਥੋਂ ਦੇ ਦੁਕਾਨਦਾਰਾਂ ਨੇ ਇਥੋਂ ਦੇ ਲੋਕਾਂ ਨੇ ਬੰਦੇ ਫੜ ਲਏ ਡਾਂਗਾ ਲੈ ਕੇ ਵੀ ਆਏ ਸੋ ਦੁੱਖ ਦੀ ਗੱਲ ਹੁੰਦੀ ਅਸੀਂ ਸਾਰੀ ਔਰਤਾਂ ਦਾ ਮਾਵਾ ਪੈਣਾ ਦਾ ਸਨਮਾਨ ਕਰਦੇ ਆ ਸਾਨੂੰ ਇੱਥੇ ਪੰਜ ਸੱਤ ਵਾਰੀ ਸਮੈਕ ਵਾਲੇ ਮੁੰਡੇ ਫੜਲੇ ਸੀ ਉਹ ਸਮੈਕ ਵਿੱਚ ਨਾਏ ਸਾਡੇ ਧਰਨੇ 'ਚ ਵੀ ਕੋਈ ਨਾ ਕੋਈ ਜਿਹਾ ਕੋ ਮੌਕਾ ਮਿਲੇ ਤੇ ਇਹਨਾਂ ਨੂੰ ਬਦਨਾਮ ਕਰੀਏ ਹੁਣ ਕਈ ਬੰਦੇ ਇਹੋ ਜਿਹੇ ਘੁੰਮਦੇ ਆ ਔਕੇ ਸਿੰਧੀ 'ਚ ਬੋਲਦੇ ਵੀ ਸਰਦਾਰ ਜੀ ਆਪਕੋ ਲੜਕੀ ਚਾਹੀਏ ਉਹਦੇ ਅਰਥ ਤੁਸੀਂ ਸਮਝ ਸਕਦੇ ਹੋ ਕੀ ਨਿਕਲਦੇ ਆ ਸੋ ਇਸ ਤਰ੍ਹਾਂ ਦੇ ਹਤਕੰਡੇ ਵੀ ਇੱਥੇ ਪਣਾਏ ਜਾਂਦੇ ਆ ਅਸੀਂ 1.5 200 ਬੰਦਾ ਆਪਦਾ ਜਸੂਸੀ ਵਾਸਤੇ ਪਹਿਰੇਦਾਰੀ ਵਾਸਤੇ ਲਗਾਤਾਰ 24 ਘੰਟੇ ਲਾ ਕੇ ਰੱਖਦੇ ਆ। ਸੋ ਇਹ ਹਰ ਤਰ੍ਹਾਂ ਦਾ ਹਤਕੰਡਾ ਜਿਹੜਾ ਸਾਡੇ ਖਿਲਾਫ ਹਰ ਹਰ ਵਾਰ ਸਰਕਾਰ ਵਰਤ ਕੇ ਅੰਦੋਲਨ ਨੂੰ ਫੇਲ ਕਰਕੇ ਅੰਦੋਲਨ ਨੂੰ ਬਦਨਾਮ ਕਰਕੇ ਜਿਹੜੀ ਪੂਰੇ ਭਾਰਤ ਦੇ ਲੋਕਾਂ ਦੀ ਤੇ ਕਹਿ ਲਈਏ ਵੀ ਪੂਰੇ ਸੰਸਾਰ ਦੇ ਲੋਕਾਂ ਦੀ ਇੱਕ ਸਹਾਨੂਭੂਤੀ ਆ ਇੱਕ ਪ ਸੰਸਾਰ ਦੇ ਲੋਕ ਇਸ ਅੰਦੋਲਨ ਦੀ ਸਪੋਰਟ ਕਰ ਰਹੇ ਆ ਉਸ ਸਪੋਰਟ ਨੂੰ ਖਤਮ ਕਰਨਾ ਚਾਹੁੰਦੇ ਆ। ਅਸੀਂ ਪਹਿਲਾਂ ਵੀ ਉਹਨਾਂ ਦੇ ਹਰ ਹਰਵੇਂ ਨੂੰ ਫੇਲ ਕੀਤਾ ਤੇ ਹੁਣ ਵੀ ਸਫਲ ਹੋਵਾਂਗੇ ਹਰਵੇਂ ਨੂੰ ਫੇਲ ਕਰ ਲਈ ਇਹ ਤੋਂ ਗਾਹਾਂ ਜੜੀਆਂ ਕਨਸੋਹਾਂ ਨੇ ਮੀਡੀਆ 'ਚ ਵੀ ਗੱਲਬਾਤ ਦਾ ਸੱਦਾ ਆ ਸਕਦਾ ਵਾ ਤੇ ਇਹੋ ਜਿਹੇ ਕਨਸੋਹਾਂ ਤੇ ਤਾਂ ਜਦੋਂ ਸੱਦਾ ਆਊਗਾ ਫੇਰ ਹੀ ਆਪਾਂ ਗੱਲ ਕਰ ਸਕਦੇ ਆ ਇਹ ਵੀ ਕਨਸੋਹਾਂ ਨੇ ਵੀ ਜੜੇ ਕਾਨੂੰਨ ਆ ਮੱਤਲ ਕੀਤੇ ਜਾ ਸਕਦੇ ਆ ਅਸੀਂ ਕਹਿੰਨੇ ਰੱਦ ਕਰ ਦਿਓ ਪੂਰੀ ਤਰ੍ਹਾਂ ਸਸਪੈਂਡ ਕੀਤੀ ਜਾਜ ਤਾਂ ਬਹਾਲ ਕੀਤੀ ਦੀ ਸੰਭਾਵਨਾ ਹੁੰਦੀ ਆ ਤੁਸੀਂ ਕਾਨੂੰਨ ਵਾਪਸ ਲੈ ਲਓ ਫਿਰ ਵਾਰਤਾ ਲਾਭ ਕਰਦੇ ਰਹੋ ਸਾਡੇ ਨਾਲ ਸਾਨੂੰ ਇਤਰਾਜ ਕੋਈ ਨਹੀਂ ਹੈਗਾ ਤੇ ਅਸੀਂ ਸਾਫ ਪ੍ਰਧਾਨ ਮੰਤਰੀ ਜੀ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਤੁਹਾਡੇ ਮਾਧਮਨਾ ਵੀ ਉਹ ਸਾਰੀਆਂ ਫਸਲਾਂ ਦੀ ਖਰੀਦ ਸਰਕਾਰੀ ਖਰੀਦ ਦੀ ਗਰੰਟੀ ਵਾਲਾ ਕਾਨੂੰਨ ਨਵਾਂ ਲੈ ਕੇ ਆਉਣ ਤੇ ਕੱਲੀ ਭਾਰਤ ਦੇ ਵਿੱਚ 6% ਹੀ ਅਜੇ ਜਿਹੜੇ ਪਕਿਊਰਮੈਂਟਸ ਦੀ ਸਰਕਾਰ ਹੀ ਖਰੀਦਿਆ ਪੰਜਾਬ ਹਰਿਆਣਾ ਤੇ ਕੁਝ ਯੂਪੀ ਦੇ ਇਲਾਕੇ ਚ ਹੁੰਦੀ ਆ 94% ਖਰੀਦ ਤਾਂ ਹਜੇ ਵੀ ਪ੍ਰਾਈਵੇਟ ਖੇਤਰ ਚ ਹੋ ਰਹੀ ਆ ਦੂਜੇ ਦੇਸ਼ ਦੇ ਹਿੱਸਿਆਂ ਦੇ ਵਿੱਚ ਸੋ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਉਹਨੂੰ ਘੱਟੋ-ਘੱਟ ਸਪੋਰਟ ਪ੍ਰਾਈਸ ਤੇ ਕਿਵੇਂ ਖਰੀਦਣਾ ਉਹਦੇ ਲਈ ਕਾਨੂੰਨ ਲਿਆਂਦਾ ਜਾਵੇ ਇਹ ਤੋਂ ਗਾਹਾਂ ਜਿਹੋ ਖੇਤੀ ਦੇ ਕਰੂਣ ਵਾਪਸ ਲੈਂਦੇ ਨੇ ਤਾਂ ਅਸੀਂ ਤਾਂ ਇਹ ਕਹਿਣਾ ਚਾਹਾਂਗੇ ਪ੍ਰਧਾਨ ਮੰਤਰੀ ਜੀ ਇਹਦਾ ਸੇਰਾ ਸਾਨੂੰ ਨਾ ਦਿਓ ਵੀ ਅਸੀਂ ਲੈ ਰਹੇ ਹਾਂ ਇਹਦਾ ਸੇਰਾ ਤੁਸੀਂ ਲੈ ਲਿਓ ਵੀ ਤੁਸੀਂ ਵੱਡਾ ਪੰਨ ਕਰਕੇ ਇਹ ਦੇਸ਼ ਦੇ ਕਿਸਾਨਾਂ ਦੀ ਗੱਲਬਾਤ ਸੁਣ ਲਈਆ ਤੇ ਉਹਨਾਂ ਦੀ ਆਵਾਜ਼ ਨੂੰ ਪਛਾਣ ਕੇ ਲੋਕਤੰਤਰ ਦਾ ਸਨਮਾਨ ਕੀਤਾ ਕਿਸਾਨ ਮਜ਼ਦੂਰ ਦਾ ਸਨਮਾਨ ਕੀਤਾ ਸੀ ਇਹਦੇ ਲਈ ਵੀ ਤਿਆਰ ਆ ਕਿ ਅਸੀਂ ਸੇਰਾ ਨਹੀਂ ਲੈਂਦੇ ਸਾਡੇ ਲਈ ਅਣਖ ਦਾ ਸਵਾਲ ਨਹੀਂ ਹੈਗਾ ਸੋ ਇਹ ਪੱਖ ਤੁਹਾਡੇ ਸਾਹਮਣੇ ਅਸੀਂ ਰੱਖਣਾ ਚਾਹੁੰਦੇ ਸੀ ਹੁਣ ਗ੍ਰਾਹਕਾਂ ਜੀ ਤੁਹਾਡੇ ਨਾਲ ਗੱਲ ਕਰ ਲੈਣਗੇ ਹਾਂਜੀ ਜਿਹੜਾ ਅੱਜ ਦੇ ਪੇਪਰ ਦੇ ਵਿੱਚ ਤੁਸੀਂ ਆਮ ਹੀ ਪੜਿਆ ਹੈ ਕੇ ਪ੍ਰਧਾਨ ਮੰਤਰੀ ਸਤਾ ਜਨੀ ਕਾਫੀ ਦਿਨਾਂ ਤੋਂ ਲਗ ਲਗ ਭਾਗ 5 6 ਤਰੀਕ ਤੋਂ ਲਗਾਤਾਰ ਅਟੈਕ ਤੇ ਆ ਜਦੋਂ ਦੀ ਗੱਲ ਵਟੂਈ ਹੈ ਜਨੀ ਅਟੈਕ ਦਾ ਇੱਕ ਕਿਸਮ ਨਹੀਂ ਹੈ बार-बार ਬੋਲੀ ਬਦਲਦੇ ਆ ਕਦੇ ਤਾਂ ਇਹਨਾਂ ਨੂੰ ਕਹਿ ਦਿੰਦੇ ਆ ਵੀ ਇਹ ਹੁਣ ਹਿੰਸਕ ਹੋਣ ਵਾਲੇ ਆ ਜਿਹੜੀ 12 ਤਰੀਕ ਨੂੰ ਜੈਪੁਰ ਹਾਈਵੇ ਰੋਕਣਾ ਇਹਨਾਂ ਨੇ ਉੱਥੇ ਹਿੰਸਕ ਹੋਣਾ ਇਹਨਾਂ ਨੇ ਕਦੇ ਇਹ नक्सलਵਾੜੀ ਇਹ ਕਹਿੰਦੇ ਆ ਕਦੇ-ਕਦੇ ਇਹ ਖਾਲਸਤਾਨੀ ਵੀ ਕਹਿੰਦੇ ਆ ਕਦੇ-ਕਦੇ ਇਹੇ ਲਿਆ ਕੇ ਪੈਰਲਲ ਕਿਸਾਨ ਜੱਥੇਬੰਦੀਆਂ ਨਾਲ ਬਿਠਾ ਕੇ ਉਹਨਾਂ ਨੂੰ ਕਹਿੰਦੇ ਨੇ ਵੀ ਕਿਸਾਨ ਜੱਥੇਬੰਦੀਆਂ ਦੇ ਇਹ ਤਾਂ ਕਿਸਾਨ ਜੱਥੇਬੰਦੀਆਂ ਅਸਲ ਹੈ ਹੀ ਨਹੀਂ ਇਹ ਤਾਂ ਗਮਰਾਹ ਕੀਤੇ ਹੋਏ ਲੋਕ ਐ ਜਿਹੜੀਆਂ ਅਸਲੀ ਕਿਸਾਨ ਜੱਥੇਬੰਦੀਆਂ ਨੇ ਉਹਨਾਂ ਦਾ ਕਾਨੂੰਨਾਂ ਨੂੰ ਬਹੁਤ ਵਧੀਆ ਕਹਿੰਦੇ ਨੇ ਯਾਨੀ ਇਸ ਕਿਸਮ ਦਾ ਵੀ ਤੈਂਦਾ ਤੇ ਇਹਦੇ ਪੈਰਲਲ ਪ੍ਰਚਾਰ ਹੋ ਰਿਹਾ ਹੈ ਪਿੱਛੇ ਸਟੇਟਾਂ ਦੇ ਵਿੱਚ ਵੀ ਕਾਨੂੰਨ ਬਹੁਤ ਵਧੀਆ ਨੇ ਸਾਡੇ ਦਾ ਜੀ ਬਹੁਤ ਸਾਰੇ ਲੋਕਾਂ ਨੇ ਇਹਨੂੰ ਮੰਨਤਾ ਦਿੱਤੀ ਵੀ ਕਾਨੂੰਨ ਬਹੁਤ ਵਧੀਆ ਨੇ ਜਦੋਂ ਇਹਨਾਂ ਅਟੈਕਾਂ ਤੋਂ ਬਾਅਦ ਜਦੋਂ ਇਹਨਾਂ ਦਾ ਘਰਨੀਯਨ ਪੂਰਾ ਹੋਇਆ ਹੁਣ ਇਹਨਾਂ ਨੇ ਅਟੈਕ ਲਿਆਂਦਾ ਫੰਡਿੰਗ ਤੇ ਫੰਡਿੰਗ ਤੇ ਅਟੈਕ ਲਿਆਂਦਾ ਸਾਡੀ ਜਥੇਬੰਦੀ ਦਾ ਸਿੱਧਾ ਨਾਂ ਲੈ ਕੇ ਜ ਨਹੀਂ ਇਹਨਾਂ ਨੇ ਫੰਡਿੰਗ ਤੇ ਅਟੈਕ ਲਿਆਂਦਾ ਵੀ ਉਗਰਾਹਾਂ ਦੀ ਜਿਹੜੀ ਜਥੇਬੰਦੀ ਨੂੰ ਬਾਹਰਲੇ ਮੁਲਕ ਦੇ ਵਿੱਚੋਂ ਵੱਡੀ ਪੱਧਰ ਤੇ ਫੰਡ ਆਉਂਦਾ ਜਿਚਾਉਣ ਦੀ ਇਹ ਕੋਸ਼ਿਸ਼ ਕੀਤੀ ਹੈ ਵੀ ਇਹਨਾਂ ਨੂੰ ਜਿਹੜੀ ਗਾਈਡੈਂਸ ਹੈ ਉਹ ਤਾਂ ਕਿਤੇ ਬਾਹਰਲੇ ਮੁਲਕ ਤੋਂ ਮਿਲਦੀ ਆ ਯਾਨੀ ਇਹ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ ਅਸੀਂ ਤੁਹਾਨੂੰ ਸਾਫ਼ ਕਰੀਏ ਵੀ ਅਸੀਂ ਨਾ ਵਪਾਰੀਆਂ ਤੋਂ ਫੰਡ ਲੈਨੇ ਆ ਨਾ ਦੁਕਾਨਦਾਰਾਂ ਤੋਂ ਫੰਡ ਲੈਨੇ ਆ ਨਾ ਅਫਸਰਾਂ ਤੋਂ ਫੰਡ ਲੈਨੇ ਆ ਨਾ ਛੇਸੀ ਲੋਕਾਂ ਤੋਂ ਫੰਡ ਲੈਨੇ ਆ ਇੱਕ ਵੀ ਪਰਚੀ ਤੁਸੀਂ ਸਾਨੂੰ ਇਹਨਾਂ ਦੀ ਕਦੇ ਦਿਖਾ ਨਹੀਂ ਸਕਦੇ ਅਸੀਂ ਵਦੇ ਫੰਡ ਲਏ ਨੇ ਅਸੀਂ ਬਕਾਇਦਾ ਅਪੀਲ ਪਾਈ ਹੈ ਐਨ ਆਰ ਆਈ ਨੂੰ ਅਸੀਂ ਅਪੀਲ ਪਾਈ ਹੈ ਭਾਰਤ ਦੇ ਲੋਕਾਂ ਨੂੰ ਸਾਡੇ ਮਲਾਜਮਾਂ ਨੂੰ ਅਸੀਂ ਅਪੀਲ ਪਾਈ ਹੈ ਵੀ ਸਾਡੇ ਖਰਚੇ ਬਹੁਤ ਆ ਸਾਨੂੰ ਫੰਡ ਦੀ ਮਦਦ ਦੀ ਲੋੜ ਹੈ ਇਹ ਬਕਾਇਦਾ ਬਾਹਰ ਅਸੀਂ ਸੋਸ਼ਲ ਮੀਡੀਆ ਤੇ ਪਾਈ ਹੈ ਲਿਖਤੀ ਚਿੱਠੀ ਅਸੀਂ ਇਹਨਾਂ ਨੂੰ ਵੀ ਸੈੱਡ ਕੀਤੀ ਹੈ ਉਹ ਸਾਨੂੰ ਫੰਡ ਹੁਣ ਨਹੀਂ ਹੈ ਪਰ ਇਹ ਵੀ ਹੁਣੀ ਪਾਈ ਅਸੀਂ ਜਦੋਂ ਕਰੋਨਾ ਦਾ ਸੰਕਟ ਸੀਗਾ ਉਦੋਂ ਅਸੀਂ 600 ਪਿੰਡਾਂ ਦੇ ਵਿੱਚ ਰਾਸ਼ਨ ਵੰਡਿਆ ਗਰੀਬਾਂ ਮਜ਼ਦੂਰਾਂ ਨੂੰ ਅਸੀਂ ਉਦੋਂ ਵੀ ਲਗਭਗ ਕਰੋੜ ਦੇ ਨੇੜੇ ਰਾਸ਼ਨ ਵੰਡਿਆ 600 ਪਿੰਡਾਂ ਦੇ ਵਿੱਚ ਉਹ ਫੰਡਿੰਗ ਵੀ ਸਾਨੂੰ ਲੋਕਾਂ ਨੇ ਦਿੱਤੀ ਹੈ ਬਾਹਰਲੇ ਮੁਲਕਾਂ ਤੋਂ ਆਈ ਹੈ ਸਾਡੇ ਮੁਲਕ ਦੇ ਵਿੱਚੋਂ ਵੀ ਆਈ ਹੈ ਜੇ ਨਹੀਂ ਅਸੀਂ ਆਪਣੀਆਂ ਲੋੜਾਂ ਮੁਤਾਬਕ ਉਹਨਾਂ ਤੋਂ ਫੰਡ ਲੈਣੇ ਆ ਉਹਨਾਂ ਲੇਕ ਲੋਕ ਨੇ ਜਿਹੜੇ ਸਾਨੂੰ ਵੰਡ ਭੇਜਦੇ ਆ ਕੋਈ ਟਰੱਕ ਡਰਾਈਵਰ ਹੈ ਕੋਈ ਬੇਰ ਤੋੜਦਾ ਹੈ ਕੋਈ ਲੇਬਰ ਕਰਦਾ ਹੈ ਇਦਾਂ ਗਏ ਕਿਸਾਨਾਂ ਮਜ਼ਦੂਰਾਂ ਦੇ ਬੀ ਬੱਚੇ ਹੈ ਕੋਈ ਏਜੰਸੀ ਨਹੀਂ ਜਿਹੜੀ ਉੱਥੇ ਢੇਰ ਲੱਗਿਆ ਪਿਆ ਮਾਇਆ ਦਾ ਕਿ ਉਹ ਸਾਨੂੰ ਭੇਜ ਰਹੇ ਆ ਇਸ ਕਰਕੇ ਸਰਕਾਰ ਦਾ ਜਿਹੜਾ ਇਹ ਪੈਂਤੜਾ ਹੈ ਜਿਹਨੇ ਹਮਲਾਵਰ ਪੈਂਤੜਾ ਹੈ ਦੂਜਾ ਇਹ ਹੈ ਵੀ ਇਹ ਕਹਿ ਰਹੀ ਹੈ ਸਰਕਾਰ ਵੀ ਜਿਹੜਾ ਆੜਤੀਆ ਵਰਗ ਹੈ ਉਹ ਕਿਸਾਨਾਂ ਨੂੰ ਵੱਡੀ ਪੱਦਰ ਤੇ ਸਪੋਰਟ ਭੇਜਦਾ ਹੈ ਆ ਇੱਕ ਦਿਨ ਤੁਸੀਂ ਪੜਿਆ ਹੋਣਾ ਪਰसों ਚੌਥੇ ਅਖਬਾਰਾਂ ਦੇ ਵਿੱਚ ਇੱਕ ਗੱਲ ਲੱਗੀ ਸੀ ਕਿ ਯਾਰ ਇਹਨਾਂ ਦਾ ਫੰਡਿੰਗ ਕਿੱਥੋਂ ਆਉਂਦਾ ਹੈ ਉਦੋਂ ਹੀ ਲੱਗਦਾ ਸੀਗਾ ਵੀ ਇਹ ਐਨਾ ਲੰਮਾ ਮੋਰਚਾ ਚੱਲ ਕਿਵੇਂ ਗਿਆ ਇਹਨਾਂ ਨੂੰ ਫੰਡਿੰਗ ਕਿਵੇਂ ਆ ਰਿਹਾ ਹੈ ਉਦੋਂ ਲੱਗਦਾ ਸੀ ਵੀ ਹੁਣ ਇਹ ਕੋਈ ਨਾ ਕੋਈ ਇਲਜ਼ਾਮ ਲਾਉਣ ਵਾਲੇ ਆ ਉਸੋ ਹੀ ਇਲਜ਼ਾਮ ਸਾਹਮਣੇ ਆ ਗਿਆ ਹੁਣ ਅੱਜ ਤੱਕ ਤੁਸੀਂ ਦੇਖਿਆ ਕਦੇ ਕਿਸੇ ਆੜਤੀਆਂ ਦੇ ਉੱਤੇ ਕਿਤੇ ਛਾਪੇ ਪਏ ਹੁਣ ਇਨਕਮ ਦੇ ਸਾਡੀ ਇਹ ਰੱਖੀ ਹੋਈ ਸੀ ਗੱਲ ਵੀ ਆੜਤੀਆਂ ਦੀਆਂ ਪਾਸਬੁੱਕਾਂ ਬਣਾਓ ਸਰਹੱਦਾਂ ਦੀਆਂ ਉਹਦੀ ਗੱਲ ਨਹੀਂ ਕਿਸੇ ਨੇ ਕੀਤੀ ਤੇ ਇਨਕਮ ਦੇ ਛਾਪੇ ਕਿਹੜੀ ਗੱਲ ਵਾਸਤੇ ਮਾਰੇ ਜਾ ਰਹੇ ਨੇ ਕਿ ਆਰਤੀਆ ਵਰਗ ਵੀ ਇਹ ਕਾਨੂੰਨਾਂ ਤੋਂ ਪ੍ਰਭਾਵਿਤ ਹੈ ਉਹ ਵੀ ਮੈਦਾਨ 'ਚ ਆ ਗਿਆ ਹੁਣ ਉਹਨਾਂ ਦੀ ਸੰਗੀ ਨੱਪੀ ਹੈ ਤੋੜ ਰਹੇ ਨੇ ਸਾਡੇ ਨਾਲ ਉਹ ਜਿਹੜਾ ਸਮਰਥਨ ਕਰ ਰਹੇ ਨੇ ਸਾਨੂੰ ਉਹਨਾਂ ਨੂੰ ਤੋੜ ਰਹੇ ਨੇ ਜਿਵੇਂ ਬੀਕੇਯੂ ਭਾਰਤੀ ਕਿਸਾਨ ਦੀ ਨੇਕਤਾ ਉਗਰਾਹਾ ਤੋਂ ਮੇਨਾ ਹੋਰ ਜਿਵੇਂ ਬੰਨੀਆਂ ਵੀ ਫੰਡ ਨੇ ਜਿਹੜੇ ਕਿਰਤੀ ਲੋਕਾਂ ਤੋਂ ਲੈਂਦੇ ਨੇ ਕਿਸੇ ਵਪਾਰੀ ਵਰਗ ਤੋਂ ਫੰਡ ਨਹੀਂ ਲੈਂਦੇ ਇਹ ਫੰਡਿੰਗ ਆਈਡੀ ਇਹ ਸਾਡੇ ਨਾ ਆਮ ਕੰਮਾਂ ਦੇ ਵਿੱਚ ਅਸੀਂ ਵਰਤਦੇ ਆ ਸਾਡੇ ਕੋਲੇ ਗੜੀਆਂ ਦਾ ਖਰਚਾ ਸਪੀਕਰਾਂ ਦਾ ਖਰਚਾ ਟੈਂਟਿੰਗ ਦਾ ਖਰਚਾ ਸਾਰੇ ਖਰਚੇ ਸਾਡੀ ਇਹਨਾਂ ਬੰਡਾਂ ਨੂੰ ਪੂਰੇ ਕਰਦੇ ਆ ਹੁਣ ਸਰਕਾਰ ਕੀ ਇਹ ਗੱਲ ਦਾ ਜਵਾਬ ਦੇ ਸਕਦੀ ਹੈ ਵੀ ਅਰਬਾਂ ਕਰਮਾਂ ਰੁਪਏ ਤੁਸੀਂ ਚੋਣਾਂ 'ਚ ਇਕੱਠੇ ਕਰਦੇ ਹੋ ਉਹ ਤੁਸੀਂ ਕਿੱਥੋਂ ਲੈਨੇ ਹੋ ਵੱਡੇ-ਵੱਡੇ ਘਰਾਣਿਆਂ ਤੋਂ ਡਾਡੇ-ਵਿਰਲੇਆਂ ਤੋਂ ਉਹਦਾ ਕਿਤੇ ਹਿਸਾਬ ਦਿੱਤਾ ਸਰਕਾਰ ਨੂੰ ਇਹਸ ਕਰਕੇ ਸਾਡੇ ਤੇ ਇਹ ਦੋਸ਼ ਮੜਦੀ ਹੈ ਇਹ ਇਹ ਸਰਕਾਰ ਅੰਦੋਲਨ ਨੂੰ ਫੇਲ ਕਰਨ ਦੀ ਖਾਤਰ ਹਰ ਹਰਬਾ ਵਰਤਦੀ ਐ ਇੱਕ ਪਾਸੇ ਪੈਰਲਲ ਗੱਲ ਚਲਾਰ ਰੱਖੀ ਐ ਵੀ ਕਾਨੂੰਨ ਵੜੇ ਠੀਕ ਆ ਦੂਜੇ ਪਾਸੇ ਜਿੰਨੇ ਅਟੈਕ ਇਹ ਸ਼ੁਰੂ ਤੋਂ ਦੋਨੇ ਪੈਰਲਲ ਚੱਲ ਰਹੀਆਂ ਨੇ ਗੱਲਾਂ ਆ ਮੈਂ ਹੁਣੇ-ਹੁਣੇ ਆ ਰਿਹਾ ਸੀ ਇੱਕ ਵਾਈਫੇਸ ਸੋਸ਼ਲ ਮੀਡੀਆ ਤੇ ਬੰਦਾ ਗੱਲ ਕਰੀ ਜਾਂਦਾ ਸੀ ਵੀ ਸਰਕਾਰ ਕਹਿੰਦੀ ਐ ਵੀ ਇੱਥੇ ਖਾਲਸਤਾਨੀ ਮੂਵਮੈਂਟ ਦਾ ਕਰਜ਼ਾ ਹੋ ਗਿਆ ਕਹਣਾ ਵੀ ਖਾਲਸਤਾਨੀ ਮੂਵਮੈਂਟ ਕੀ ਤੁਸੀਂ ਜੇ ਕੋਈ ਦਾੜੀ ਵਾਲਾ ਮੁੰਡਾ ਕੱਪੜੇ ਪਾ ਕੇ ਅੰਮੜਦਾਰੀ ਕਰਿਆ ਫਿਰਦਾ ਜਾਂ ਕੋਈ ਪਾਠ ਕਰਦਾ ਇਹ ਨੇ ਨਾਲ ਉਹ ਖਾਲਸਤਾਨੀ ਬਣ ਗਿਆ ਪੁਰੀ ਖਾਲਸਤਾਨ ਦੀ ਕੀ ਐਕਟੀਵਿਟੀ ਹੈ ਕੀ ਪਰਵਾਸਾ ਹੈ ਕਿਸੇ ਨੂੰ ਇਹ ਕਹਿਣਾ ਵੀ ਆ ਖਾਲਸਤਾਨੀ ਹੈ ਤੁਹਾਡੇ ਚ ਵੀ ਕਿਤੇ ਖੜੇ ਨੇ ਦਾੜ੍ਹੀਆਂ ਵਾਲੇ ਕੀ ਤੁਸੀਂ ਸਾਰੇ ਖਾਲਸਤਾਨੀ ਹੋ ਇਸ ਕਰਕੇ ਕਿਸੇ ਤੇ ਦੋਸ਼ ਮੜਨਾ ਕਿਸੇ ਅੰਦੋਲਨ ਨੂੰ ਉਹ ਅਟੈਕ ਦੇ ਦੇਣਾ ਹਣਾ ਲੋਕਾਂ ਚ ਬਦਨਾਮ ਕਰਨਾ ਆ ਜਿੰਨੀਆਂ ਟਰਾਲੀਆਂ ਨੇ ਤੁਸੀਂ ਜਾਓ ਪੰਡਾਲ ਦੇ ਵਿੱਚ ਉਹਨਾਂ ਤੇ ਲਿਖਿਆ ਹੋਇਆ ਹੈ ਕਿ ਅਸੀਂ ਅੱਤਵਾਦੀ ਨਹੀਂ ਹਾਂ ਅਸੀਂ ਕਿਸਾਨ ਆ ਇੱਥੇ ਹਿੰਦੂ ਵੀ ਨੇ ਇੱਥੇ ਸਿੱਖ ਵੀ ਨੇ ਇੱਥੇ ਮੁਸਲਮਾਨ ਵੀ ਨੇ ਨਾ ਇੱਥੇ ਜਾਤ ਦਾ ਸਵਾਲ ਨਾ ਇੱਥੇ ਧਰਮ ਦਾ ਸਵਾਲ ਇੱਥੇ ਕਮਿਊਨਿਟੀ ਦਾ ਸਵਾਲ ਹੀ ਨਹੀਂ ਇਹ ਕਿੰਨੀ ਦੀ ਲੜਾਈ ਹੈ ਇਹ ਕਿੰਨੀ ਦੀ ਲੜਾਈ ਨੂੰ ਸਾਰੇ ਭਾਰ ਦੇ ਲੋਕ ਸਮਰਥਨ ਦੇ ਰਹੇ ਨੇ ਪੰਜਾਬ ਚੋਂ ਵੱਡੀ ਪੱਧਰ ਤੇ ਸਮਰਥਨ ਆ ਰਿਹਾ ਹੈ ਧਾਰਮਿਕ ਸੰਸਥਾਵਾਂ ਨੇ ਜਿਹੜੀਆਂ ਉਹ ਵੱਡੀ ਪੱਧਰ ਤੇ ਲੋਏ ਜਾਗਟਾਂ ਪ੍ਰੋਤਵੇਟ ਸਭਨਾ ਖਾਣ ਦਾ ਸਮਾਨ ਵੇ ਹੱਟ ਐਸਪਲਾਈ ਕਰ ਰਹੀਆਂ ਨੇ ਇਹ ਉਹਨਾਂ ਦੇ ਢਿੱਡ ਪੀਡ ਕਰਦੀ ਐ ਇਹ ਜਿਹੜੀ ਸਪੋਰਟ ਐ ਇਹ ਢਿੱਡ ਪੀਡ ਕਰ ਰਹੀ ਐ ਇਹ ਫੌਜਾਂ ਦੇ ਵਿੱਚ ਜਿਹੜੇ ਸਾਡੇ ਮੁੰਡੇ ਨੇ ਉਹਨਾਂ ਨੂੰ ਵੀ ਕੰਪਲੇਨ ਕਰ ਗਏ ਇਹ ਪੁਲਿਸ ਵਾਲਿਆਂ ਨੂੰ ਵੀ ਕੰਪਲੇਨ ਕਰ ਗਏ ਤੁਸੀਂ ਆਪਦੇ ਪੇਰੈਂਟਸ ਨੂੰ ਬਾਅਦ ਸੁਲਾਓ ਇਹ ਹਰ ਹਰਬਾ ਵਰਤਣਗੇ ਉਸ ਤੋਂ ਬਾਅਦ ਜਦੋਂ ਸਾਰੇ ਹਰਬੇ ਫੇਲ ਹੋ ਗਏ ਫਿਰ ਇਹਨਾਂ ਨੇ ਗੱਲਬਾਤ ਤੇ ਹੋਣਾ ਐ ਆਇਆ ਹੋਣਾ ਕੋਈ ਕੰਸੋਲ ਮਿਲੀ ਹੋਣੀ ਕੋਈ ਕੈਂਪੀ ਨਹੀਂ ਸੱਦੇ ਦੀ ਇਹ ਸੱਦਾਂ ਕਿ ਕੁਛ ਨਹੀਂ ਨਿਕਲਣਾ ਜੇ ਮਤਲ ਕਰਨ ਦੀ ਗੱਲ ਕਰਦੇ ਨੇ ਇਹ ਮਤਲ ਦਾ ਕੀ ਮਤਲਬ ਐ ਸਸਪੈਂਡ ਸਸਪੈਂਡ ਦਾ ਥੋੜੇ ਦਿਨਾਂ ਵਾਸਤੇ ਹੁੰਦੀ ਹੈ ਇਹ ਸਸਪੈਂਡ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ ਕੰਪਲੀਟ ਰੱਦ ਕਰੋ ਤੇ ਲੋਕਾਂ ਨੂੰ ਕਨਵੈਂਸ ਕਰੋ ਫੇਰ ਲਾ ਲਿਓ ਇਹ ਕਾਨੂੰਨ ਵਰਨਾ ਸਾਡੇ ਗੱਲ ਸਮਝ ਆ ਰਹੀ ਹੈ ਮੋਦੀ ਸਾਹਿਬ ਪ੍ਰਚਾਰ ਕਰਦਾ ਹੈ ਵੀ ਕੌਣ ਕਹਿੰਦਾ ਕਾਨੂੰਨਾਂ ਦੇ ਵਿੱਚ ਇਹ ਜੀ ਗੱਲ ਲੈਣੀ ਨਹੀਂ ਲਿਖੀ ਹੋਈ ਜਿਹਦੇ ਨਾਲ ਜ਼ਮੀਨ ਨੂੰ ਖਤਰਾ ਹੋਵੇ ਭਰਾਂ ਵੀ ਮੈਨੂੰ ਇਹ ਦੱਸੋ ਜਦੋਂ ਜ਼ਮੀਨਾਂ ਦੇ ਵਿੱਚੋਂ ਆਮਦਨੀ ਨਾ ਹੋਈ ਉਹਦੇ ਪਰਿਵਾਰ ਦਾ ਗੁਜ਼ਾਰੇ ਦਾ ਚੱਲਿਆ ਉਹਦੇ ਨਾਲ ਤਾਂ ਉਹਨੇ ਕੋਲੇ ਹੋਰ ਕੀ ਹੈ ਕਰਜ਼ਾ ਛੜੂਗਾ ਤਾਂ ਪਰਿਵਾਰ ਦੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਕਰੂਗਾ ਕੀ ਉਹਨੂੰ ਜ਼ਮੀਨ ਹੀ ਵੇਚਣੀ ਪੈਣੀ ਹੈ ਫਿਰ ਜ਼ਮੀਨ ਲੈ ਕਿਹੜੇ ਹਿਸਾਬ ਨਾਲ ਗਈ ਇਸ ਕਰਕੇ ਜਿਹੜੀਆਂ ਇਹਨਾਂ ਜਿਲ੍ਹਿਆਂ ਨੇ ਇਹ ਫੋਕੀਆਂ ਨੇ ਨਾ ਖੇਤੀਬਾੜੀ ਮੰਤਰੀ ਕਿਸੇ ਗੱਲ ਦੇ ਵਿੱਚ ਜਵਾਬ ਦੇ ਸਕਦਾ ਹੈ ਜਾਂ ਇਹਦੇ ادارے ਦੇ ਹੋਰ ਬੰਦੇ ਬੈਠਣ ਉਹਨਾਂ ਕੋਲ ਵੀ ਕਿਸੇ ਗੱਲ ਦਾ ਜਵਾਬ ਨਹੀਂ ਤਿੰਨੇ ਤਿੰਨ ਕਾਨੂੰਨ ਮਾੜੇ ਆ ਉਹ ਰੱਦ ਕਰਨੇ ਚਾਹੀਦੇ ਆ ਬਿਜਲੀ ਬਿੱਲ ਰੱਦ ਕਰਨਾ ਚਾਹੀਦਾ ਤੇ ਬਾਕੀ ਜਿਹੜਾ ਐਮ ਐਸ ਪੀ ਹੈ ਉਹ ਸਾਰੀਆਂ ਜਨਸ਼ਾ ਤੇ ਸਾਰੇ ਦੇਸ਼ ਚ ਉਹ ਲਾਗੂ ਕਰਨਾ ਚਾਹੁੰਦਾ ਉਹ ਡੀਗ ਦੀ ਥੋਟੀ ਬਣਾਉਣਾ ਸੀ ਹਾਂ ਜੀ ਕੋਈ ਸਵਾਲ ਹੈ ਤਾਂ ਕਰ ਲੋ ਜੀ ਹੋ ਗਿਆ ਹੋ ਗਿਆ ਜੀ ਉਹ ਵੀ ਸਾਰੀ ਗੱਲ ਤੇ ਕਹਿ ਦਿੱਤੀ ਆਨੇ ਸਾਨੂੰ ਕੰਸੂਲੀ ਆਪ ਹੀ ਸਾਰਾ ਦੱਸਦਾ ਕਿਹੜਾ ਵੀ ਪੁੱਛਣਾ ਉਹ ਵਧੀਆ ਹੋਊ ਉਹ ਬਾਈਟ ਜਿਆਦਾ ਵਧੀਆ ਹੋਊ ਉਹ ਵਧੀਆ ਇੱਕ ਸੰਗਰੂਰ ਦਾ ਰਿਐਕਸ਼ਨ ਲੈਣਾ ਜੀ ਇੱਕ ਸੰਗਰੂਰ ਦੀ ਨਾ ਇੱਕ ਅੱਜ ਚਿੱਠੀ ਐਸ ਡੀ ਐਮ ਦੇ ਕੋਈ ਆਰਡਰਸ ਨਹੀਂ ਸ਼ਾਇਦ ਤੁਸੀਂ ਦੇਖੇ ਹੋਣ ਵੀ ਜਿਹੜਾ ਕੋਈ ਟੈਂਟ ਹਾਊਸ ਵਾਲਾ ਜਾਂ ਕੋਈ ਸਪੀਕਰ ਵਾਲਾ ਕਿਸੇ ਵੀ ਧਰਨੇ ਪ੍ਰਦਰਸ਼ਨ ਲਈ ਸਮਾਨ ਦੇਊਗਾ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਕੋਈ ਨਹੀਂ ਸੰਗਰੂਰ ਦੇ ਐਸ ਡੀ ਐ ਇਹ ਰਹਿੰਦਾ ਸੀ ਨਾ ਕੰਮ ਇਹ ਰਹਿੰਦਾ ਸੀ ਕਰਨ ਵਾਲਾ ਪੰਜਾਬ 'ਚ ਇਹਦੇ 'ਚ ਇੱਕ ਆ ਹਾਂ ਜਿਹੜਾ ਉਹ 2017 ਦਾ ਐਕਟ ਆ ਪੰਜਾਬ ਨਿੱਜੀ ਤੇ ਜਨਤਕ ਜਾਇਦਾਦ ਤੁਸਾਰੂ ਐਕਟ ਇਹਨਾਂ ਪਹਿਲਾਂ ਬਾਦਰਾ ਨੇ ਦੱਸੀ ਤੇ ਕਪਤਨ ਨੇ ਮੋੜ ਲਈ ਉਹ ਐਕਟ ਇਹ ਪ੍ਰੋਵੀਜ਼ਨ ਦਿੰਦਾ ਵਾ ਇਹਦਾ ਮਤਲਬ ਸਕੂਲ ਵਾਲਾ ਪ੍ਰਸ਼ਾਸਕ ਤੁਗੇ ਵਧਾਰਿਆ ਐ ਅੰਮ੍ਰਿਤਸਰ ਦੀਆਂ ਬੰਦੀਆਂ ਲੱਗੀਆਂ ਸੀ ਉਹ ਐਕਟ ਬਣਿਆ ਹੋਇਆ ਪੰਜਾਬ ਕਹਿੰਦਾ ਜਿਹੋ ਸਪੀਕਰ ਦੇਣ ਵਾਲੇ ਨੂੰ ਲੇਖ ਲਿਖਣ ਵਾਲੇ ਨੂੰ ਲੇਖ ਤੁਸੀਂ ਵੀ ਠੋਕ ਦੇ ਜੀ ਲੇਖ ਲਿਖਣਾ ਦਰਿਆ ਦੇਣ ਵਾਲੇ ਨੂੰ ਹਰ ਕਿਸਮ ਦੇ ਪਾਬੰਦੀ ਲਾਉਂਦਾ ਮਰਦਾ ਤੋ ਐਕਟਰ ਦੇ ਵਿਰੋਧ ਵਿੱਚ ਅਸੀਂ ਲੜੇ ਆ ਕੋਈ ਨਹੀਂ ਵਾਪਸ ਕਰਾਇਆ ਸੀ ਉਹ ਫਿਰ ਬਹਾਲ ਕਰ ਲਿਆ ਤੇ ਵੈਸੇ ਉਹ ਬੱਛੇ ਨੇ ਠੀਕ ਠਾਕ ਜੇ ਬੋਲੀਏ ਬੋਲੀਏ ਜਿਹਦਾ ਜੱਟ ਕਰਨਾ ਹੋਇਆ ਉਹ ਤਾਂ ਬਹੁਤ ਚੰਗਾ ਜਿਹਦਾ ਪਰਫਾਰਮਾਂਸ ਬਾਲਾ ਹੈਗਾ ਫਿਰ ਤਾਂ ਕਰ ਲਓ ਜੀ ਐਡ ਐਡ ਕਰਨਾ ਉਹ ਤਾਂ ਤੁਸੀਂ ਅਜੇ ਖਲ ਖਾਣੀ ਹੈ ਸਾਡੀ ਘੰਟਾ ਸਾਨੂੰ ਪਤਾ ਤੋ ਕਰ ਲਿਓ ਠੀਕ ਹੈ ਜੀ ਠੀਕ ਹੈ ਫਤਿਹ ਨਹੀਂ ਕੰਕਰ ਕਰ ਲੋ ਅਲੱਗ ਇਹ ਨਾ ਪੈ ਲੈ ਨਹੀਂ ਐਸਾ ਨਾ ਸਾਰੇ ਦੂਸਰੇ ਜਿੰਨੋਗ ਨੂੰ ਵੀ ਦੇਣਾ ਹੈ ਹਾਂ ਜੇ ਬਾਈਕ ਵੀ ਲੈਣਾ ਜੇ ਕਾਮਨ ਸਵਾਰਾ ਦੁਕਾਨ ਕਾਮਨ ਬਾਈਕ ਦਾ ਵੀ ਸਿੱਕਦੇ ਜਿੰਦੇ ਕਾਮਨ ਨਹੀਂ ਕੋਈ ਹਾਂ ਜੀ ਪਤਾ ਨਹੀਂ ਆਪ ਦੇਖ ਲੋ ਸਾਡਾ ਤਾਂ ਇੱਕ ਆਪ ਹੋ ਗਿਆ ਪੰਜਾਬੀ ਵਾਲਿਆਂ ਦਾ ਇਹ